ਵੈਸੇ ਗਰੀਬ ਦਾ ਵੀ ਜੀਣਾ ਕਾਹਦਾ, ਉੱਤੋਂ ਬਾਰਿਸ਼ ਤੇ ਥੱਲੇ ਉਹਦੇ ਆਪ ਦੇ ਨਾਲ ਬਿਪਤਾ ਵਰਤੀ ਹੋਈ। ਦਰਅਸਲ ਮਸਾਂ ਇਸ ਗਰੀਬ ਬੰਦੇ ਨੇ E-Rikshaw ਲਿਆ ਸੀਗਾ, ਪਰ ਲੁਧਿਆਣੇ ਦੀ ਬਾਰਿਸ਼ ਨੇ ਇਹਦਾ ਲੱਕ ਤੋੜ ਕੇ ਰੱਖ ਦਿੱਤਾ। ਲੁਧਿਆਣੇ ਦੇ ਵਿੱਚ ਹੋਈ ਬਾਰਿਸ਼ ਦੇ ਨਾਲ ਸੜਕਾਂ ਤੇ ਪਾਣੀ ਭਰਨ ਦੇ ਨਾਲ ਅਚਾਨਕ ਇਹਦਾ ਬੈਲੈਂਸ ਵਿਗੜਦਾ ਆ ਤੇ ਇਹ ਡਿੱਗ ਜਾਂਦਾ ਆ। ਬੜਾ ਨੁਕਸਾਨ ਹੋਇਆ ਇਸ ਵਿਚਾਰੇ ਦਾ। ਇੱਕੋ ਕਮਾਈ ਦਾ ਸਾਧਨ E-Rikshaw ਜਿਹੜਾ ਕਿ ਉਹ ਵੀ ਪਲਟ ਗਿਆ। ਹੁਣ ਇਹ ਦੇਖੋ ਕਿ ਉੱਪਰੋਂ ਵਰਖਾ ਦਾ ਕਹਿਰ ਤੇ ਥੱਲੇ ਵਿਚਾਰਾ ਆਪਦੀ ਰੋਜ਼ੀ ਰੋਟੀ ਦੇ ਨਾਲ ਜੂਝ ਰਿਹਾ ਇਹ ਆਮ ਜਿਹਾ ਬੰਦਾ। ਪਰ ਸਰਕਾਰ ਤੇ ਕਹਿੰਦੀ ਆ ਵੀ ਤੁਸੀਂ ਪਕੌੜੇ ਤਲ ਲਓ, ਉਹ ਵੀ ਰੋਜ਼ਗਾਰ ਹੈ। ਤੇ ਇਹਦੇ ਬੰਦੇ ਦੇ ਤੁਸੀਂ ਦੇਖੋ ਵੀ ਕਿਵੇਂ ਅਹ, ਜਿਹੜਾ ਹੈ ਕਿਸ਼ਤਾਂ ਦਿੰਦੇ ਹੋਣਗੇ, ਕਿਵੇਂ ਕਰਦੇ ਹੋਣਗੇ। ਪਰ ਹਾਲਾਂਕਿ ਇਹ ਮਿਹਨਤ ਹੈ, ਮਿਹਨਤ ਕਿਸੇ ਵੀ ਰੂਪ 'ਚ ਹੋ ਸਕਦੀ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ ਜੇ ਹੋ ਸਕਦਾ ਹੈ, ਤੇ ਐਦਾਂ ਦੇ ਲੋਕਾਂ ਦੀ ਮਦਦ ਲਈ ਲਈ ਜ਼ਰੂਰ ਅੱਗੇ ਆਇਆ ਕਰੋ। ਵੈਸੇ ਗਰੀਬ ਦਾ ਵੀ ਜੀਣਾ ਕਾਹਦਾ, ਉੱਤੋਂ ਬਾਰਿਸ਼ ਤੇ ਥੱਲੇ ਉਹਦੇ ਆਪ ਦੇ ਨਾਲ ਬਿਪਤਾ ਵਰਤੀ ਹੋਈ। ਦਰਅਸਲ ਮਸਾਂ ਇਸ ਗਰੀਬ ਬੰਦੇ ਨੇ E-Rikshaw ਲਿਆ ਸੀਗਾ, ਪਰ ਲੁਧਿਆਣੇ ਦੀ ਬਾਰਿਸ਼ ਨੇ ਇਹਦਾ ਲੱਕ ਤੋੜ ਕੇ ਰੱਖ ਦਿੱਤਾ। ਲੁਧਿਆਣੇ ਦੇ ਵਿੱਚ ਹੋਈ ਬਾਰਿਸ਼ ਦੇ ਨਾਲ ਸੜਕਾਂ ਤੇ ਪਾਣੀ ਭਰਨ ਦੇ ਨਾਲ ਅਚਾਨਕ ਇਹਦਾ ਬੈਲੈਂਸ ਵਿਗੜਦਾ ਆ ਤੇ ਇਹ ਡਿੱਗ ਜਾਂਦਾ ਆ। ਬੜਾ ਨੁਕਸਾਨ ਹੋਇਆ ਇਸ ਵਿਚਾਰੇ ਦਾ। ਇੱਕੋ ਕਮਾਈ ਦਾ ਸਾਧਨ E-Rikshaw ਜਿਹੜਾ ਕਿ ਉਹ ਵੀ ਪਲਟ ਗਿਆ। ਹੁਣ ਇਹ ਦੇਖੋ ਕਿ ਉੱਪਰੋਂ ਵਰਖਾ ਦਾ ਕਹਿਰ ਤੇ ਥੱਲੇ ਵਿਚਾਰਾ ਆਪਦੀ ਰੋਜ਼ੀ ਰੋਟੀ ਦੇ ਨਾਲ ਜੂਝ ਰਿਹਾ ਇਹ ਆਮ ਜਿਹਾ ਬੰਦਾ। ਪਰ ਸਰਕਾਰ ਤੇ ਕਹਿੰਦੀ ਆ ਵੀ ਤੁਸੀਂ ਪਕੌੜੇ ਤਲ ਲਓ, ਉਹ ਵੀ ਰੋਜ਼ਗਾਰ ਹੈ। ਤੇ ਇਹਦੇ ਬੰਦੇ ਦੇ ਤੁਸੀਂ ਦੇਖੋ ਵੀ ਕਿਵੇਂ ਅਹ, ਜਿਹੜਾ ਹੈ ਕਿਸ਼ਤਾਂ ਦਿੰਦੇ ਹੋਣਗੇ, ਕਿਵੇਂ ਕਰਦੇ ਹੋਣਗੇ। ਪਰ ਹਾਲਾਂਕਿ ਇਹ ਮਿਹਨਤ ਹੈ, ਮਿਹਨਤ ਕਿਸੇ ਵੀ ਰੂਪ 'ਚ ਹੋ ਸਕਦੀ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ ਜੇ ਹੋ ਸਕਦਾ ਹੈ, ਤੇ ਐਦਾਂ ਦੇ ਲੋਕਾਂ ਦੀ ਮਦਦ ਲਈ ਲਈ ਜ਼ਰੂਰ ਅੱਗੇ ਆਇਆ ਕਰੋ। ਵੈਸੇ ਗਰੀਬ ਦਾ ਵੀ ਜੀਣਾ ਕਾਹਦਾ, ਉੱਤੋਂ ਬਾਰਿਸ਼ ਤੇ ਥੱਲੇ ਉਹਦੇ ਆਪ ਦੇ ਨਾਲ ਬਿਪਤਾ ਵਰਤੀ ਹੋਈ। ਦਰਅਸਲ ਮਸਾਂ ਇਸ ਗਰੀਬ ਬੰਦੇ ਨੇ E-Rikshaw ਲਿਆ ਸੀਗਾ, ਪਰ ਲੁਧਿਆਣੇ ਦੀ ਬਾਰਿਸ਼ ਨੇ ਇਹਦਾ ਲੱਕ ਤੋੜ ਕੇ ਰੱਖ ਦਿੱਤਾ। ਲੁਧਿਆਣੇ ਦੇ ਵਿੱਚ ਹੋਈ ਬਾਰਿਸ਼ ਦੇ ਨਾਲ ਸੜਕਾਂ ਤੇ ਪਾਣੀ ਭਰਨ ਦੇ ਨਾਲ ਅਚਾਨਕ ਇਹਦਾ ਬੈਲੈਂਸ ਵਿਗੜਦਾ ਆ ਤੇ ਇਹ ਡਿੱਗ ਜਾਂਦਾ ਆ। ਬੜਾ ਨੁਕਸਾਨ ਹੋਇਆ ਇਸ ਵਿਚਾਰੇ ਦਾ। ਇੱਕੋ ਕਮਾਈ ਦਾ ਸਾਧਨ E-Rikshaw ਜਿਹੜਾ ਕਿ ਉਹ ਵੀ ਪਲਟ ਗਿਆ। ਹੁਣ ਇਹ ਦੇਖੋ ਕਿ ਉੱਪਰੋਂ ਵਰਖਾ ਦਾ ਕਹਿਰ ਤੇ ਥੱਲੇ ਵਿਚਾਰਾ ਆਪਦੀ ਰੋਜ਼ੀ ਰੋਟੀ ਦੇ ਨਾਲ ਜੂਝ ਰਿਹਾ ਇਹ ਆਮ ਜਿਹਾ ਬੰਦਾ। ਪਰ ਸਰਕਾਰ ਤੇ ਕਹਿੰਦੀ ਆ ਵੀ ਤੁਸੀਂ ਪਕੌੜੇ ਤਲ ਲਓ, ਉਹ ਵੀ ਰੋਜ਼ਗਾਰ ਹੈ। ਤੇ ਇਹਦੇ ਬੰਦੇ ਦੇ ਤੁਸੀਂ ਦੇਖੋ ਵੀ ਕਿਵੇਂ ਅਹ, ਜਿਹੜਾ ਹੈ ਕਿਸ਼ਤਾਂ ਦਿੰਦੇ ਹੋਣਗੇ, ਕਿਵੇਂ ਕਰਦੇ ਹੋਣਗੇ। ਪਰ ਹਾਲਾਂਕਿ ਇਹ ਮਿਹਨਤ ਹੈ, ਮਿਹਨਤ ਕਿਸੇ ਵੀ ਰੂਪ 'ਚ ਹੋ ਸਕਦੀ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ ਜੇ ਹੋ ਸਕਦਾ ਹੈ, ਤੇ ਐਦਾਂ ਦੇ ਲੋਕਾਂ ਦੀ ਮਦਦ ਲਈ ਲਈ ਜ਼ਰੂਰ ਅੱਗੇ ਆਇਆ ਕਰੋ।
ਵੈਸੇ ਗਰੀਬ ਦਾ ਵੀ ਜੀਣਾ ਕਾਹਦਾ, ਉੱਤੋਂ ਬਾਰਿਸ਼ ਤੇ ਥੱਲੇ ਉਹਦੇ ਆਪ ਦੇ ਨਾਲ ਬਿਪਤਾ ਵਰਤੀ ਹੋਈ। ਦਰਅਸਲ ਮਸਾਂ ਇਸ ਗਰੀਬ ਬੰਦੇ ਨੇ E-Rikshaw ਲਿਆ ਸੀਗਾ, ਪਰ ਲੁਧਿਆਣੇ ਦੀ ਬਾਰਿਸ਼ ਨੇ ਇਹਦਾ ਲੱਕ ਤੋੜ ਕੇ ਰੱਖ ਦਿੱਤਾ। ਲੁਧਿਆਣੇ ਦੇ ਵਿੱਚ ਹੋਈ ਬਾਰਿਸ਼ ਦੇ ਨਾਲ ਸੜਕਾਂ ਤੇ ਪਾਣੀ ਭਰਨ ਦੇ ਨਾਲ ਅਚਾਨਕ ਇਹਦਾ ਬੈਲੈਂਸ ਵਿਗੜਦਾ ਆ ਤੇ ਇਹ ਡਿੱਗ ਜਾਂਦਾ ਆ। ਬੜਾ ਨੁਕਸਾਨ ਹੋਇਆ ਇਸ ਵਿਚਾਰੇ ਦਾ। ਇੱਕੋ ਕਮਾਈ ਦਾ ਸਾਧਨ E-Rikshaw ਜਿਹੜਾ ਕਿ ਉਹ ਵੀ ਪਲਟ ਗਿਆ। ਹੁਣ ਇਹ ਦੇਖੋ ਕਿ ਉੱਪਰੋਂ ਵਰਖਾ ਦਾ ਕਹਿਰ ਤੇ ਥੱਲੇ ਵਿਚਾਰਾ ਆਪਦੀ ਰੋਜ਼ੀ ਰੋਟੀ ਦੇ ਨਾਲ ਜੂਝ ਰਿਹਾ ਇਹ ਆਮ ਜਿਹਾ ਬੰਦਾ। ਪਰ ਸਰਕਾਰ ਤੇ ਕਹਿੰਦੀ ਆ ਵੀ ਤੁਸੀਂ ਪਕੌੜੇ ਤਲ ਲਓ, ਉਹ ਵੀ ਰੋਜ਼ਗਾਰ ਹੈ। ਤੇ ਇਹਦੇ ਬੰਦੇ ਦੇ ਤੁਸੀਂ ਦੇਖੋ ਵੀ ਕਿਵੇਂ ਅਹ, ਜਿਹੜਾ ਹੈ ਕਿਸ਼ਤਾਂ ਦਿੰਦੇ ਹੋਣਗੇ, ਕਿਵੇਂ ਕਰਦੇ ਹੋਣਗੇ। ਪਰ ਹਾਲਾਂਕਿ ਇਹ ਮਿਹਨਤ ਹੈ, ਮਿਹਨਤ ਕਿਸੇ ਵੀ ਰੂਪ 'ਚ ਹੋ ਸਕਦੀ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ ਜੇ ਹੋ ਸਕਦਾ ਹੈ, ਤੇ ਐਦਾਂ ਦੇ ਲੋਕਾਂ ਦੀ ਮਦਦ ਲਈ ਲਈ ਜ਼ਰੂਰ ਅੱਗੇ ਆਇਆ ਕਰੋ।